ਅੱਜ ਪੁਲਵਾਮਾ 'ਚ ਜਿਹੜੇ ਸਾਡੇ ਸਾਥੀ ਸ਼ਹੀਦ ਹੋਏ ਹੈਗੇ ਆ ਪਹਿਲਗਾਮ ਦੇ ਵਿੱਚ, ਪਕਸ਼ੀ ਸੇਵਾ ਸੋਸਾਇਟੀ ਦੋ ਮਿੰਟ ਲਈ ਉਹਨਾਂ ਦੀ ਆਤਮਿਕ ਸ਼ਾਂਤੀ ਹੈਤੂ ਮੌਨ ਰੱਖ ਰਹੀ ਹੈ। ਜੈ ਸ਼੍ਰੀ ਰਾਮ।
ਹਾਂ, ਕੋਈ ਤੁਸੀਂ ਹਿੰਦੂ ਸਮਾਜ ਨਾਲ ਕਾਫੀ ਜੁੜੇ ਹੋ, ਜਾਣਦੇ ਹੋ, ਜਿਹੜਾ ਅੱਜ ਕਾਂਡ ਹੋਇਆ ਕੱਲ੍ਹ ਪਰਸੋਂ, ਉਹਦੇ ਕੀ ਨਿੰਦਾ ਕੀ ਕਰਦੇ?
ਇਹ ਕੱਲ੍ਹ ਜਿਹੜਾ ਕਾਂਡ ਹੋਇਆ, ਬਹੁਤ ਘਿਨਾਉਣਾ ਤੇ ਘਿਨਾਉਣਾ ਕਾਂਡ ਹੈ, ਜਿਹੜਾ ਕਿ ਉਹਨਾਂ ਨੂੰ ਪੁੱਛ ਪੁੱਛ ਕੇ, ਮਜ਼ਹਬ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ। ਇਸ ਤੋਂ ਵੱਡਾ ਹੋਰ ਕੀ ਹੋ ਸਕਦਾ? ਇਹ ਤਾਂ ਜਿਹੜੇ ਛੱਬੀ ਗਿਆਰਾਂ ਉੱਥੇ ਬੰਬੇ ਹੋਇਆ ਸੀ, ਜਿੱਥੇ ਜਿੱਥੇ ਆ ਵੱਡੇ ਕਾਂਡ ਹੋਏ, ਉਹਨਾਂ ਤੋਂ ਇੱਕ ਅਨੋਖਾ ਕਾਂਡ ਕਰਤਾ ਵੱਖਰਾ। ਅੱਜ ਤੱਕ ਕਿਸੇ ਨੇ ਪੁੱਛ ਕੇ ਨਹੀਂ ਸੀ ਮਾਰਿਆ ਵੀ ਤੂੰ ਹਿੰਦੂ ਆ ਕਿ ਕੌਣ ਆ, ਤੂੰ ਮੁਸਲਮਾਨ। ਐਡੀ ਘਿਨਾਉਣੀ ਹਰਕਤ। ਮੈਂ ਤਾਂ ਸਾਰੇ ਹਿੰਦੁਸਤਾਨ ਭਾਰਤ ਨੂੰ ਅਪੀਲ ਕਰਦਾ, ਆਪਣੇ ਬੰਦਿਆਂ ਨੂੰ, ਹਿੰਦੂਆਂ ਨੂੰ ਅਪੀਲ ਕਰਦਾ ਕਿ ਨਾ ਉੱਥੇ ਕਸ਼ਮੀਰ 'ਚ ਜਾਇਆ ਜਾਵੇ। ਜਿਹੜੀ ਰੋਜੀ ਰੋਟੀ ਉਹਨਾਂ ਦੀ ਵਧੀ ਸੀ, ਉਹਨਾਂ ਨੂੰ ਪਚਦੀ ਨਹੀਂ, ਇਸ ਕੌਮ ਨੂੰ ਪਚੀ ਨਹੀਂ ਹੈ, ਜਿੰਨੀ ਕਿ ਅੱਗੇ ਨਾਲ ਇਹਨਾਂ ਨੂੰ ਦੁੱਗਣੀਆਂ ਕਮਾਈਆਂ ਹੋ ਗਈਆਂ ਸੀ ਇੱਧਰਲੇ ਸਾਡੇ ਟੂਰਿਸਟ ਜਾਣ ਨਾਲ। ਹੁਣ ਉਹਨਾਂ ਨੂੰ ਆਫਰ ਗਏ, ਉਹ ਆਫਰ ਇੰਨੇ ਗਏ ਕਿ ਹੁਣ ਆਪਾਂ ਨੂੰ ਜਿਹਦੀ ਜਿਹਦੀ ਥਾਲੀ 'ਚ ਖਾਧਾ, ਉਹਨੂੰ
ਛੇਦ ਕਰ ਛੇਦ ਕਰ
ਛੇਦ ਕਰਤਾ।
ਕੀ ਹੋਣਾ ਚਾਹੀਦਾ?
ਹੋਣਾ ਕੀ ਚਾਹੀਦਾ? ਹੋਣਾ ਤਾਂ ਇਹ ਲੜਾਈ ਲੱਗਣੀ ਚਾਹੀਦੀ ਹੈ ਇਹਨਾਂ ਨੂੰ, ਇੱਕ ਵਾਰੀ ਨਾਸ ਮਾਰਨਾ ਚਾਹੀਦਾ ਇਹਨਾਂ ਦਾ।
ਲਓ ਜੀ, ਅੱਗੇ ਵੀ ਇੱਦਾਂ ਦੇ ਕਾਂਡ ਹੋ ਚੁੱਕੇ ਆ ਕਾਫੀ ਵਾਰੀ, ਫਿਰ ਗੱਲ ਬੈਕ ਹੋ ਜਾਂਦੀ।
ਅੱਗੇ ਹੋ ਗਈ ਸੀ, ਆ ਹੋਈ ਸੀ ਜਿਹੜੀ ਵੀ ਸਰਜੀਕਲ, ਕੀ ਕਹਿੰਦੇ ਉਹ, ਸਟ੍ਰਾਈਕ ਹੋਈ ਸੀ, ਉਹ ਤੋਂ ਉੱਤੇ ਦਾ ਕੋਈ ਕਦਮ ਲੈਣਾ ਚਾਹੀਦਾ, ਤਾਂ ਇਹਨਾਂ ਨੂੰ ਨੱਥ ਪਊਗੀ।
ਲੱਗਦਾ ਨਹੀਂ ਮਾਹੌਲ ਕਿੱਦਾਂ ਦਾ ਲੱਗਦਾ, ਸ਼ਹਿਰ ਵਿੱਚ ਡਰ ਪੈ ਗਿਆ ਕੋਈ ਹੁਣ ਅਮਰਨਾਥ ਦੀ ਯਾਤਰਾ
ਹੁਣ ਜਾਊਗਾ ਨਹੀਂ ਅਮਰਨਾਥ ਦੀ ਯਾਤਰਾ ਦੇ ਵੀ ਅੱਧੇ ਯਾਤਰੀ ਜਾਣਗੇ, ਤੇ ਉੱਦਾਂ ਵੀ ਕਸ਼ਮੀਰ ਵਾਲੇ ਪਾਸੇ, ਜੰਮੂ ਵਾਲੇ ਪਾਸੇ ਤਾਂ ਸਾਰੀਆਂ ਟਿਕਟਾਂ ਹੀ ਕੈਂਸਲ ਹੋ ਗਈਆਂ। ਲੋਕੀ ਇਹਨਾਂ ਨੇ ਇਰਾਦਾ ਹੀ ਕਰ ਲਿਆ ਵੀ ਨਹੀਂ ਜਾਣਾ ਹੁਣ।
ਬਿਲਕੁਲ ਜਾਣਾ।
ਜਿਹੜੇ ਮੋਮਬੱਤੀ ਲੈ ਕੇ ਉਹ ਕਰ ਰਹੇ ਆਪਣਾ ਤੁਹਾਡੇ ਨਾਲ ਡਰਾਮੇਬਾਜ਼ੀ ਕਰ ਰਹੇ ਫਿਰ ਜਿਹੜੇ ਹੱਸਦੇ ਪਏ, ਤੁਸੀਂ ਦੇਖਦੇ ਵੀ ਜੀ ਮੋਮਬੱਤੀ ਹੱਥ ਵਿੱਚ ਫੜੀਆਂ ਤੇ ਹੱਸਦੇ ਪਏ ਆ।
ਡਰਾਮਾਬਾਜ਼ੀ ਹੈ, ਹੋਰ ਕੀ ਹੈ ਜੀ। ਉਹ ਤਾਂ ਹੋਰ ਘਿਨਾਉਣੀ ਹਰਕਤ ਹੈ, ਹੋਰ ਜ਼ਿਆਦਾ ਘਿਨਾਉਣੀ ਹਰਕਤ ਹੈ।
ਫਰਕ ਪਊਗਾ, ਇਹਨਾਂ ਦਾ ਆਉਣਾ ਜਾਣਾ ਬੰਦ ਹੋਣਾ ਚਾਹੀਦਾ ਤੁਹਾਡੇ ਸਾਹਮਣੇ।
ਆਉਣਾ ਕੀ ਜਾਣਾ ਬੰਦ ਹੋਣਾ ਚਾਹੀਦਾ, ਇਹਨਾਂ ਦੀ ਰੋਜੀ ਰੋਟੀ ਬੰਦ ਹੋਣੀ ਚਾਹੀਦੀ ਹੈ। ਜਿੱਦਾਂ ਸਰਕਾਰ ਨੇ ਇਹਨਾਂ ਦਾ ਪਾਣੀ ਬੰਦ ਕੀਤਾ, ਇੱਦਾਂ ਕਰਕੇ ਜਦੋਂ ਵੀ ਕੋਈ ਨ- ਤਸਕਰ ਫੜਦੇ ਆ ਜਾਂ ਕਰਦੇ ਆ, ਉਹਦਾ ਪਹਿਲੇ ਪਾਣੀ ਬੰਦ ਕਰਦੇ ਆ, ਫਿਰ ਉਹਦਾ ਹੁੱਕਾ ਬੰਦ ਕਰਦੇ ਆ, ਫਿਰ ਉਹਦਾ ਬਿਜਲੀ ਬੰਦ ਕਰਦੇ ਆ। ਮੈਂ ਕਹਿੰਦਾ ਸਭ ਕੁਝ ਬੰਦ ਕਰਨਾ ਚਾਹੀਦਾ ਇਹਨਾਂ ਨੂੰ।
ਇੱਕ ਮਿੰਟ, ਕੱਲ੍ਹ ਘਿਨਾਉਣੀ ਹਰਕਤ ਇੰਨੀ ਗੰਦੀ, ਉਹਦਾ ਕੋਈ ਬਰ- ਬਰਤਾਂਤ ਨਹੀਂ ਕੀਤਾ ਜਾ ਸਕਦਾ। ਅੱਗੇ ਜਦੋਂ ਵੀ ਕੋਈ ਵੀ ਕਾਂਡ ਹੁੰਦਾ ਸੀਗਾ ਨਾ, ਤੇ ਆਤੰਕਵਾਦੀ ਆਉਂਦੇ, ਦਬਾ ਗੋਲੀਆਂ ਚਲਾਉਂਦੇ, ਬੰਦੇ ਮਾਰ ਕੇ ਭੱਜ ਜਾਂਦੇ ਸੀਗੇ। ਪਰ ਕੱਲ੍ਹ ਤਾਂ ਉਹਨਾਂ ਨੇ ਇੰਨਾ ਗੰਦਾ ਕੰਮ ਕੀਤਾ, ਇੰਨਾ ਗੰਦਾ ਕੰਮ ਕੀਤਾ, ਦੱਸਿਆ ਨਹੀਂ ਜਾਂਦਾ। ਇੱਕ ਇੱਕ ਬੰਦੇ ਨੂੰ ਪੁੱਛਿਆ, ਤੂੰ ਹਿੰਦੂ ਹੈ ਕਿ ਮੁਸਲਮਾਨ ਆ? ਹਿੰਦੂ ਹੈ ਕਿ ਮੁਸਲਮਾਨ? ਜਿਹਨੇ ਕਿਹਾ ਮੈਂ ਹਿੰਦੂਆਂ ਨੂੰ ਮਾਰਤਾ। ਕੁਝ ਹਿੰਦੂਆਂ ਨੇ ਕਹਿੰਦੇ ਆਪਣੀ ਜਾਨ ਬਚਾਉਣ ਦੇ ਲਈ ਕਹਿਤਾ ਸੀ ਮੁਸਲਮਾਨ ਆ। ਉਹਨਾਂ ਨੇ ਕਿਹਾ ਵੀ ਤੈਨੂੰ ਇਹ ਸਾਬਤ ਕਰ, ਤੂੰ ਕਾਲਮਾ ਪੜ੍ਹ ਕੇ ਦਿਖਾ। ਜੇ ਕਿਸੇ ਕੋਲੋਂ ਕਾਲਮਾ ਨਹੀਂ ਪੜ੍ਹਿਆ ਗਿਆ ਤੇ ਫਿਰ ਉਹਨਾਂ ਨੇ ਕਿਹਾ ਤੂੰ ਆਪਣੀ ਪੈਂਟ ਲਾਹ। ਪੈਂਟ ਲਾਹ ਕੇ ਉਹਨਾਂ ਦੇਖਿਆ ਕਿ ਛਿੱਦਰ ਹੋਈ ਹੋਈ ਕਿ ਨਹੀਂ ਹੋਈ, ਉਹਦੇ ਵੀ ਗੋਲੀ ਮਾਰਤੀ ਉਸ ਜਗ੍ਹਾ ਦੇ ਉੱਤੇ। ਇਸ ਕਰਕੇ ਇੰਨਾ ਗੰਦਾ ਕਾਂਡ ਹੋਇਆ ਇਹਨਾਂ ਨੂੰ, ਇਹਦਾ ਜਵਾਬ ਜਿਹੜਾ ਹੈਗਾ ਨਾ, ਮਤਲਬ ਕਿ ਹਰ ਇੱਕਦਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਾਕਿਸਤਾਨ 'ਤੇ ਹਮਲਾ ਕਰ ਦੇਣਾ ਚਾਹੀਦਾ ਦੁਬਾਰਾ ਤੇ ਮਰ ਗਏ ਤੇ ਸੋਚਣ ਬਿਨਾਂ। ਇਹ ਇਹ ਤੋਂ ਹਮਲੇ ਤੋਂ ਸਿਵਾਏ ਕੋਈ ਇਹਦਾ ਜਵਾਬ ਨਹੀਂ ਹੈਗਾ। ਬਸ ਇੱਕ ਵਾਰ ਇਹਨਾਂ ਦੇ ਇੱਧਰ ਜਿੰਨੇ ਵੀ ਇੱਦਾਂ ਦੀ ਸੋਚ ਦੇ ਬੰਦੇ ਹੈਗੇ ਆ, ਆਤੰਕਵਾਦੀ ਸੋਚ ਦੇ ਬੰਦੇ ਆ, ਪਾਕਿਸਤਾਨ ਚੋਂ ਕੱਢ ਕੇ ਇੱਕ ਇੱਕ ਬੰਦੇ ਨੂੰ ਮਾਰਨਾ ਚਾਹੀਦਾ ਦੁਬਾਰ ਦੀ। ਨਹੀਂ ਤਾਂ ਇਹ ਆਪਣੇ ਦੇਸ਼ ਦੀ ਬੇਸ਼ਰਮੀ ਹੋਊਗੀ। ਹਮੇਸ਼ਾ ਮੈਂ ਇੱਕੋ ਹੀ ਗੱਲ ਕਹਿੰਦਾ ਮੈਂ, ਨਰਿੰਦਰ ਮੋਦੀ ਜੀ ਆਪਾਂ ਜਿੱਦਾਂ ਕਹਿੰਦੇ ਛਪੰਜਾ ਇੰਚ ਦੀ ਛਾਤੀ ਹੈਗੀ ਹੈ, ਉਹਨੂੰ ਦਿਖਾਣੀ ਚਾਹੀਦੀ ਹੈ, ਗੋਲੀ ਮਾਰ ਦੇਣੀ ਚਾਹੀਦੀ ਸੀ ਕੇ ਪਾਕਿਸਤਾਨ ਦੇ ਉੱਤੇ ਇੱਕਦਮ ਹਮਲਾ ਕਰਨਾ ਚਾਹੀਦਾ।
ਲੱਗਦਾ ਨਹੀਂ ਪਾਕਿਸਤਾਨ ਦੀ ਗੱਲ ਕਰ ਆਪਾਂ ਗੱਲ ਕਰਾਂਗੇ ਲੁਧਿਆਣੇ ਸ਼ਹਿਰ ਦੀ, ਮੁਸਲਮਾਨਾਂ ਭਰਿਆ ਪਿਆ ਵੀ ਚਾਰ ਕਿਰਾਏ ਨੂੰ ਲੈ ਕੇ ਇੱਕ ਇੱਕ ਕਮਰੇ ਵਿੱਚ ਦਸ ਦਸ ਜਣੇ ਰਹਿ ਰਹੇ, ਪੰਜ ਪੰਜ ਜਣੇ ਰਹਿ ਰਹੇ ਆ।
ਗੋਲੀਆਂ ਦਾ ਜਵਾਬ ਬੰਬਾਂ ਨਾਲ ਦੇਣਾ ਚਾਹੀਦਾ।
ਦੇਖੋ ਕੀ ਕਰਨਾ ਚਾਹੀਦਾ ਹਿੰਦੂ ਧਰਮ ਨੂੰ ਜਿਹੜੇ ਆਪਣੇ ਘਰਾਂ
ਦੇਖੋ, ਜਿਹੜੇ ਹਿੰਦੂ ਧਰਮ ਦੇ ਲੋਕ ਹੈਗੇ, ਇਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲੋਕਾਂ ਨੂੰ ਦੂਜੇ ਦੇ ਨਿੰਦਿਆ ਚੁਗਲੀ ਨਹੀਂ ਕਰਨੀ, ਪਹਿਲਾਂ ਆਪਣਿਆਂ ਨੂੰ ਸੁਧਾਰਨਾ ਚਾਹੀਦਾ ਆਪਾਂ ਨੂੰ। ਪਹਿਲਾਂ ਤਾਂ ਆਪਾਂ ਨੂੰ ਆਪ ਖੁਦ ਚਾਹੀਦਾ ਕਿ ਆਪਾਂ ਬੰਦ ਕਰੀਏ ਇਹ ਕੰਮ। ਜੇ ਆਪਾਂ ਇੱਕ ਇੱਕ ਬੰਦਾ ਆਪ ਬੰਦ ਹੋਊਗਾ ਤਦ ਹੀ ਇਹ ਸੁਧਰਨਾ ਵਾ। ਆਪਾਂ ਦੂਜੇ ਦੇ ਨਾਲ ਸਾਰਾ ਕੁਝ ਦੋਸ਼ ਲਗਾਈਏ, ਆਪਾਂ ਆਪਣਾ ਨੂੰ ਸੁਧਾਰੀਏ ਤਦ ਹੀ ਇਹ ਠੀਕ ਹੋਊਗਾ। ਜੇ ਆਪਾਂ ਹਿੰਦੂ ਇਕਜੁੱਟ ਨਹੀਂ ਹੋਵਾਂਗੇ ਤੇ ਜੋ ਹਾਲ ਤੁਹਾਨੂੰ ਦਿਖਦੇ ਪਏ ਆ, ਉਹ ਹੋ ਕੇ ਰਹਿ ਜਾਣਾ ਵਾ। ਇਸ ਕਰਕੇ ਮੈਂ ਅੱਜ ਵੀ ਸਾਰਿਆਂ ਨੂੰ ਅਪੀਲ ਕਰਦਾ, ਇੱਕ ਵਾਰ ਇਕਜੁੱਟ ਹੋ ਜਾਓ ਸਾਰੇ ਜਾਣੇ ਹਿੰਦੂ, ਆਪਣੇ ਧਰਮ ਦੇ ਬਾਰੇ ਸੋਚੋ, ਸਨਾਤਨ ਦੇ ਬਾਰੇ ਸੋਚੋ, ਉਹ ਸਨਾਤਨ ਨੂੰ ਮਤਲਬ ਕਿ ਪ੍ਰਾਥਮਿਕਤਾ ਦਿਓ, ਤਦ ਹੀ ਆਪਣਾ ਦੇਸ਼ ਬਚ ਸਕਦਾ। ਸਾਰੇ ਛੱਡ ਦੇਣ ਕਿ ਮੈਂ ਬੀਜੇਪੀ 'ਚ ਆ, ਮੈਂ ਕਾਂਗਰਸ 'ਚ ਆ, ਮੈਂ ਆਪ 'ਚ ਆ, ਸਭ ਕੁਝ ਛੱਡ ਦਿਓ। ਸਭ ਤੋਂ ਪਹਿਲਾਂ ਆਪਣੇ ਧਰਮ ਨੂੰ, ਆਪਣੇ ਦੇਸ਼ ਨੂੰ, ਆਪਣੇ ਬੱਚਿਆਂ ਦੇਖੋ। ਜੇ ਆਪਾਂ ਨਹੀਂ ਅੱਜ ਦੇਖਾਂਗੇ, ਇਹਨਾਂ ਪਾਰਟੀਆਂ ਦੇਖਾਂਗੇ, ਇਹ ਜਿਹੜਾ ਨਤੀਜਾ ਜਿਹੜਾ ਆਪਣੇ ਆਉਣ ਵਾਲੇ ਬੱਚਿਆਂ ਨੂੰ ਭੁਗਤਣਾ ਪਊਗਾ।
ਲੱਗਦਾ ਨਹੀਂ ਅਮਰਨਾਥ ਯਾਤਰਾ ਨੂੰ ਫਰਕ ਪਊਗਾ?
ਪਹਿਲਾਂ ਬਾਈਕਾਟ ਕਰੋ ਜੀ। ਹਾਂਜੀ,
ਅਮਰਨਾਥ ਯਾਤਰਾ ਫਰਕ ਪਊਗਾ ਇਹਦੇ ਨਾਲ?
ਅਮਰਨਾਥ ਯਾਤਰਾ ਬਹੁਤ ਘੱਟ ਜਾਊਗੀ, ਤਕਰੀਬਨ ਪੱਚੀ ਪੱਚੀ ਪਰਸੈਂਟ ਯਾਤਰਾ ਰਹਿ ਜਾਊਗੀ। ਅਸੀਂ ਖੁਦ ਟਿਕਟਾਂ ਬੁੱਕ ਕਰਾਈਆਂ ਸੀ, ਕੈਂਸਲ ਕਰਾਤੀਆਂ ਹੈਗੀਆਂ ਵਾ। ਕੋਈ ਬੰਦਾ, ਮੈਂ ਕਹਿੰਦਾ ਕਿਸੇ ਹੀ ਬੰਦੇ ਨੂੰ ਉੱਥੇ ਜਾਣਾ ਨਹੀਂ ਚਾਹੀਦਾ। ਨੰਬਰ ਦੋ ਦੇ ਉੱਤੇ ਭੋਲੇਨਾਥ ਸਾਡੇ ਅੰਦਰ, ਇੱਥੇ ਮੱਥਾ ਟੇਕੋ ਭੋਲੇਨਾਥ ਨੂੰ। ਉੱਥੇ ਸ਼੍ਰੀਨਗਰ ਦਾ ਹੁੱਕਾ ਪਾਣੀ ਬੰਦ ਕਰ ਦੇਣਾ ਚਾਹੀਦਾ ਕਿ ਆਪਾਂ ਲੱਖਾਂ ਕਰੋੜਾਂ ਰੁਪਈਆ ਆਪਣੇ ਪੰਜਾਬ ਦਾ, ਦੇਸ਼ ਦਾ ਉੱਥੇ ਜਾ ਕੇ ਆਪਾਂ ਖਰਚੀ ਜਾਂਦੇ ਖਰਚੀ ਜਾਂਦੇ ਹਾਂ, ਉਹਨਾਂ ਸ਼ੋਅ ਬਣਾਈ ਜਾਂਦੇ ਆ, ਹੋਰ ਖਰਾਬ ਹੋਈ ਜਾਂਦੇ ਆ। ਇਹਨੂੰ ਬਿਲਕੁਲ ਛੱਡ ਦੇਣਾ, ਹੁੱਕਾ ਪਾਣੀ ਬਿਲਕੁਲ ਬੰਦ ਕਰ ਦੇਣਾ। ਕੋਈ ਬੰਦਾ ਅੱਜ ਤੋਂ ਬਾਅਦ, ਇੱਕ ਅਪੀਲ ਕਰਦਾ ਸਾਰਿਆਂ ਨੂੰ, ਅੱਜ ਤੋਂ ਬਾਅਦ ਸ਼੍ਰੀਨਗਰ ਕੋਈ ਬੰਦਾ ਘੁੰਮਣ ਫਿਰਨ ਨਾ ਜਾਵੇ ਔਰ ਉੱਥੇ ਬਿਲਕੁਲ ਕੰਮ ਕਾਰ ਬੰਦ ਕਰ ਦਿਓ। ਜਦੋਂ ਇੱਕ ਪੁਰਾਣੇ ਆਪਣੇ ਜਿਹੜੇ ਵੱਡੇ ਬਜ਼ੁਰਗ ਹੁੰਦੇ ਸੀ, ਕਹਿੰਦੇ ਹੁੰਦੇ ਜੇ ਕਿਸੇ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ, ਜੇ ਕੋਈ ਗਲਤ ਕੰਮ ਕਰਦਾ, ਉਹਦਾ ਹੁੱਕਾ ਪਾਣੀ ਬੰਦ ਕਰ ਦਿਓ। ਅੱਗੇ ਪੰਚਾਇਤਾਂ ਵੀ ਇੱਕੋ ਹੀ ਕਰਦੇ ਸੀ, ਸਜ਼ਾ ਦਿੰਦੀਆਂ ਸੀ, ਹੁੱਕਾ ਪਾਣੀ ਬੰਦ ਕਰ ਦੀ। ਆਪਾਂ ਨੂੰ ਉੱਥੇ ਦਾ ਹੁੱਕਾ ਪਾਣੀ ਬੰਦ ਕਰ ਦਿਓ, ਆਪਣੇ ਸਭ ਸੁਧਰ ਜਾਊਗੇ।